ਕ੍ਰਿਸਮਸ ਦੇ ਤਿਉਹਾਰ ਨੂੰ ਲੈ ਕੇ ਅੱਜ ਇਸਾਈ ਭਾਈਚਾਰੇ ਵੱਲੋਂ ਕੱਢਿਆ ਗਿਆ ਇੱਕ ਨਗਰ ਕੀਰਤਨ। ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਸਾਈ ਭਾਈਚਾਰੇ ਦੇ ਲੋਕ ਹੋਏ ਇਕੱਠੇ। ਦੱਸ ਦਈਏ ਕਿ ਜਿੱਥੇ ਕ੍ਰਿਸਮਸ ਦਾ ਤਿਉਹਾਰ ਨੇੜੇ ਆ ਰਿਹਾ ਹੈ ਤੇ ਅੱਜ ਐਤਵਾਰ ਨੂੰ 12 ਕੁ ਵਜੇ ਇਹ ਗੁਰਦੁਆਰਾ ਮਾਡਲ ਟਾਊਨ ਦੇ ਨੇੜੇ ਪਹੁੰਚੇ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਇਸਾਈ ਭਾਈਚਾਰੇ ਦੇ ਲੋਕ ਇਹਦੇ ਵਿੱਚ ਸ਼ਾਮਲ ਸਨ। ਦੇਖ ਲਓ ਤਸਵੀਰਾਂ ਕਿ ਇਹ ਕ੍ਰਿਸਮਸ ਦੇ ਤਿਉਹਾਰ ਨੂੰ ਲੈ ਕੇ ਅੱਜ ਇਸਾਈ ਭਾਈਚਾਰੇ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਇਹਨਾਂ ਵੱਲੋਂ ਕੱਢਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਸਾਈ ਭਾਈਚਾਰੇ ਦੇ ਲੋਕ ਸ਼ਾਮਲ ਹੋਏ ਹਨ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗੁਰਦੁਆਰਾ ਮਾਡਲ ਟਾਊਨ ਦੇ ਨੇੜੇ ਦੀਆਂ ਤਸਵੀਰਾਂ, ਜਿੱਥੇ ਅੱਜ ਕ੍ਰਿਸਮਸ ਦੇ ਤਿਉਹਾਰ ਨੂੰ ਲੈ ਕੇ ਇਹਨਾਂ ਵੱਲੋਂ ਇੱਕ ਆਪਣੇ ਇਸੇ ਢੰਗ ਦੇ ਨਾਲ ਇੱਕ ਨਗਰ ਕੀਰਤਨ ਕੱਢਿਆ ਗਿਆ ਹੈ।
ਸ਼ਬਦ ਦੇ ਰਾਹੀਂ ਹੀ ਪੂਰੀ ਸ੍ਰਿਸ਼ਟੀ ਰਚੀ ਗਈ। ਸ਼ਬਦ ਦੇ ਰਾਹੀਂ ਹੀ ਪੂਰੀ ਕਾਇਨਾਤ ਰਚੀ ਗਈ। ਔਰ ਉਹੀ ਪ੍ਰਭੂ ਯਿਸੂ ਮਸੀਹ ਦੁਆਰਾ ਸਭ ਕੁਝ ਰਚਿਆ ਗਿਆ। ਸੋ ਸਾਰੇ ਨਗਰ ਨਿਵਾਸੀਆਂ ਨੂੰ, ਬਠਿੰਡਾ ਸ਼ਹਿਰ ਨਿਵਾਸੀਆਂ ਨੂੰ ਇੱਕ ਵਾਰ ਫਿਰ ਤੋਂ ਮੈਂ ਵੱਡੇ ਦਿਨ ਦੀਆਂ ਅਤੇ ਪ੍ਰਭੂ ਯੀਸੂ ਮਸੀਹ ਦੇ ਜਨਮ ਦਿਹਾੜੇ ਦੀਆਂ, ਕ੍ਰਿਸਮਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਹੋਲੀ ਰੋਜ਼ਰੀ ਕੈਥਲਿਕ ਚਰਚ ਵੱਲੋਂ, power house road, Holy Rosary Catholic Church ਵੱਲੋਂ ਤੁਹਾਨੂੰ ਸਭ ਨੂੰ ਖੁਦਾ ਦਾ ਪਿਆਰ ਸਾਡੇ ਲਈ
ਸਾਰਿਆਂ ਨੂੰ ਪਿਆਰ ਭਰੀ ਜੈ ਯੀਸ਼ੂ ਦੀ। ਮੇਰਾ ਨਾਮ ਆਰਾਧਨਾ ਹੈ। ਮੈਂ ਤੁਹਾਨੂੰ ਸਾਡੇ ਸਾਰੀ ਹੋਲੀ ਰੋਜ਼ਰੀ ਚਰਚ ਦੇ ਵੱਲੋਂ ਤੁਹਾਨੂੰ ਮੈਂ ਪਿਆਰ ਭਰੀ ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਤੇ ਤੁਹਾਡੇ ਪਰਿਵਾਰ ਸਭ ਜਨ ਪ੍ਰਭੂ ਦੀ ਕਿਰਪਾ ਨਾਲ ਖੁਸ਼ ਰਹਿਣ। ਫਿਰ ਤੋਂ ਇੱਕ ਵਾਰ ਸਾਡੇ ਹੋਲੀ ਰੋਜ਼ਰੀ ਚਰਚ ਦੇ ਵੱਲੋਂ ਬਹੁਤ ਬਹੁਤ ਮੈਰੀ ਕ੍ਰਿਸਮਸ ਅਤੇ ਹੈਪੀ ਨਿਊ ਇਅਰ।
ਕਿਹੜੀ ਜਗ੍ਹਾ ਤੋਂ ਚੱਲੇ ਤੇ ਕਿਹੜੀ ਜਗ੍ਹਾ?
ਕਿ ਸ਼ਬਦ ਦੇਹ
ਸਰ, ਅਸੀਂ ਹੋਲੀ ਰੋਜ਼ਰੀ ਚਰਚ ਦੇ ਸਾਹਮਣੇ ਦੀ ਚੱਲੇ ਹਾਂ ਤੇ ਅਸੀਂ ਉਹਦੇ ਮਤਲਬ ਅਸੀਂ ਵਾਪਸ ਹੀ ਆਪਣੇ ਚਰਚ ਦੇ ਵਿੱਚ ਐਂਡ ਕਰਾਂਗੇ, ਪੂਰਾ ਬਾਜ਼ਾਰ ਤੇ ਸਾਰਾ ਏਰੀਆ ਕਵਰ ਕਰਕੇ।
ਕਿੰਨਾ ਕੁ ਰਸ਼ ਹੈਗਾ?
ਔਰ ਜਿਸ
ਰਸ਼ ਹੈਗਾ ਸਰ, 300-400 ਬੰਦੇ ਹੈ ਸਾਡੇ ਚਰਚ ਦੇ।
ਦੇਹਧਾਰੀ ਹੋਇਆ।
ये क्रिसमस का फ्लोट है, जो हम इस अवसर पे क्रिसमस का आनंद मिला है, प्रभु यीशु ने हमको सबको लाए हैं दुनिया में, वही हम शेयर करना चाहते हैं दूसरे को। जैसे भी हम नगर कीर्तन करते हैं तो फिर हम नगर कीर्तन से ये संदेश भी दे रहे हैं प्रभु यीशु का, जो उसने सुख, शांति, आशीष, कृपा लेके इस दुनिया में आए हैं, तो वही ये हम दूसरे को भी देना चाहते हैं। जो अच्छा मन से, अच्छा दिल से, खुला मन खुला दिल से हैं, उन सभी के लिए उसने सुख शांति लाए हैं, यही संदेश है। ये हम होली rosary church, Catholic church, उधर से हम सिटी में जाएंगे, वापस उधर ही ख़त्म कर लेंगे। लोगों को वही संदेश, प्यार का, आशीष कृपा का और शांति का, वो संदेश देना चाहते हैं।
लगता है कुछ लोग धर्म पे राजनीति करते हैं लड़ाई झगड़े करते हैं, ऐसी बातें नहीं करनी चाहिए।
वो नहीं है हमारे सोच है। हम वैसे बहुत भक्ति नाल से प्रार्थना के साथ सभी लोगों के लिए एक मौका है प्रार्थना करने के लिए, पर उन सभी के लिए हम प्रार्थना करते हैं और उनको ये प्यार का, खुशी का संदेश देना चाहते हैं।